ਆਪ ਪਿਛਲੇ ਮਹੀਨੇ ਮੇਰੀ ਮਾਤਾ ਗੁਜ਼ਰ ਗਈ ਮੇਨੂੰ ਜਨਮ ਦੇਣ ਵਾਲੀ ਆਪ ਪਿਛਲੇ ਮਹੀਨੇ ਦੀ 21 ਤਰੀਕ ਨੂੰ ਤਾਂ ਉਹ ਤੇ ਫੋਟੋ ਨਹੀਂ ਰੱਖਦੇ ਅੰਤਮ ਅਰਦਾਸ ਵੇਲੇ ਤਾਂ ਕਈ ਮੈਨੂੰ ਕਹਿੰਦੇ ਸਵਰਗਵਾਸੀ ਕਿਉਂ ਨਹੀਂ ਲਿਖਾਇਆ ਵੀ ਤੂੰ ਸਵਰਗਵਾਸੀ ਕਿਉਂ ਨਹੀਂ ਲਿਖਾਇਆ ਸਵਰਗਵਾਸੀ ਮਾਤਾ ਮਨਜੀਤ ਕੌਰ ਮੈਂ ਕਿਹਾ ਮੈਨੂੰ ਕੀ ਪਤਾ ਉਹ ਕਿੱਥੇ ਗਈ ਹੈ ਜਾਂ ਮੇਰੇ ਟੱਬਰ ਦੇ ਕਿਉਂਕਿ ਮੇਰੇ ਆਪਦੇ ਘਰੇ ਅੱਗ ਲੱਗੀ ਸੀ ਤਾਂ ਉੱਥੇ ਮੈਂ ਉਸ ਗੱਲ ਦੀ ਹਾਂ ਵੀ ਭਰ ਸਕਦਾ ਸੀ ਮਹਾਰਾਜ ਕਿਉਂਕਿ ਮਹਾਰਾਜ ਮੈਨੂੰ ਨਹੀਂ ਪਤਾ ਕਿ ਮੇਰੀ ਮਾਤਾ ਦੀ ਯਾਤਰਾ ਕਿੱਦਾਂ ਦੀ ਸੀ ਜਿੱਦਾਂ ਅਸੀਂ ਝੂਠ ਵਾਂਗ ਬੋਲਦੇ ਨਹੀਂ ਵੀ ਉਹ ਤਾਂ ਜੀ ਪਾਠ ਬਹੁਤ ਕਰਦੇ ਸੀ ਉਹ ਤਾਂ ਭਜਰਬੰਦਗੀ ਚ ਰਹਿੰਦੇ ਸੀ ਉਹ ਤਾਂ ਕਿਸੇ ਦਾ ਮਾਰਾ ਕਰਦੇ ਹੀ ਨਹੀਂ ਸੀ ਤਾਂ ਤਾਂ ਦੇਖਦੇ ਆ ਯਾਰ ਅਸੀਂ ਘਰਾਂ ਚ ਰਹਿਣ ਵਾਲੇ ਪਰਿਵਾਰਾਂ ਚ ਰਹਿਣ ਵਾਲੇ ਆ ਸਾਡੇ ਤੋਂ ਲੱਖਾਂ ਗਲਤੀਆਂ ਹੁੰਦੀਆਂ ਉਹ ਤਾਂ ਮੇਰੀ ਮਾਤਾ ਤੋਂ ਵੀ ਹੋਈਆਂ ਹੋਣਗੀਆਂ ਕੁਝ ਚੰਗੀਆਂ ਗੱਲਾਂ ਕੁਝ ਮਾੜੀਆਂ ਗੱਲਾਂ ਕਿਸੇ ਦੀ ਨਿੰਦਿਆ ਹੋਈ ਹੋਊ ਕਿਸੇ ਦੀ ਕੋਈ ਕੁਛ ਤਾਂ ਹੋਇਆ ਹੋਣਾ ਸੰਤ ਥੋੜਾ ਜਿਹਾ ਸੀ ਤੇ ਮੈਂ ਉਹਦਾ ਪੁੱਤ ਹੋਣ ਦੇ ਨਾਤੇ ਕਿਹੜੇ ਮੂਹ ਨਾਲ ਖਾਵਾ ਫੋਟੋ ਤੇ ਵੀ ਸਵਰਗਵਾਸੀ ਬਾਤਾ ਮਨਜੀਤ ਕੌਰ ਮੈਨੂੰ ਨਹੀਂ ਪਤਾ ਤੇ ਕੀ ਆਪਾਂ ਪੰਜਾਬ ਵਾਲੇ ਆਪਾਂ ਇਹ ਕੰਮ ਕਰਦੇ ਨਹੀਂ ਜਾਂ ਗੁਰੂ ਸਾਹਿਬ ਨੇ ਕਿਹੜੇ ਅੰਗ ਤੇ ਕਿਹੜੀ ਪੰਕਤੀ ਚ ਸਾਬਤ ਕਰਤਾ ਕਿ ਸਾਨੂੰ ਪਤਾ ਹੈ ਗੁਰਮਖ ਨੂੰ ਕਿ ਸਾਡੇ ਘਰ ਦਾ ਜੀ ਪੂਰਾ ਹੋਇਆ ਤੇ ਸਵਰਗ ਚ ਗਿਆ ਕਿੱਥੇ ਲਿਖਿਆ ਜਾਂ ਕਿਸੇ ਵੇਦ ਗ੍ਰੰਥ ਸ਼ਾਸਤਰ ਕਿਤੇ ਵੀ ਕਿਤੇ ਦਿਖਾ ਦਿਓ ਕਿਸੇ ਨੇ ਕਿਆ ਹੋਇਆ ਸਮੱਸਿਆ ਇਹ ਨਹੀਂ ਹੈ ਕਿ ਗੱਲ ਬੋਲੀ ਨਹੀਂ ਜਾ ਰਹੀ ਸਮੱਸਿਆ ਇਹ ਹੈ ਕਿ ਬੋਲਣ ਤੋਂ ਬਾਅਦ ਵੀ ਲਿਖਾਉਣਗੇ ਸਮੱਸਿਆ ਇਹ ਹੈ ਕਿ ਬੋਲਣ ਤੋਂ ਬਾਅਦ ਵੀ ਲਿਖਾਇਆ ਜਾਂਦਾ ਤਾਂ ਬੜਾ ਸੌਖਾ ਫਲਸਫਾ ਪੰਜਾਬ ਵਾਲਿਓ ਸਾਨੂੰ ਗੁਰੂ ਮਹਾਰਾਜ ਨੇ ਬਖਸ਼ਿਆ ਕਿਸੇ ਦੀਆਂ ਕਰਨ ਨਾਲ ਆਪ ਦੀਆਂ ਸਵਾਰ ਲਈਏ ਆਪ ਦੀਆਂ ਮੈਨੂੰ ਤਸੱਲੀ ਸੀ ਉਸ ਗੱਲ ਦੀ ماں ਜਿੱਦੇ ਮਾਤਾ ਗਈ ਹੈ ਕਿ ਕਿ ਮੈਥੋਂ ਗੁਰੂ ਨੇ ਉਹ ਕੰਮ ਨਹੀਂ ਕਰਾਇਆ ਸਾਡੇ ਘਰ ਚ ਬੈਣ ਨਹੀਂ ਪਏ ਨਹੀਂ ਕੋਈ ਰੋਇਆ ਉਸੇ ਗੱਲ ਤੇ ਖੜੇ ਸੀ ਕਿ ਕਿ ਮੇਰੀ ਮਾਂ ਦੇ ਸਾਹ ਜਿੰਨੇ ਸੀ ਹੁਣ ਜਾਣਾ ਸੀ ਮਾਵਾਂ ਤਾਂ ਪਿਆਰੀਆਂ ਨਹੀਂ ਮਾਂ ਮੈਨੂੰ ਵੀ ਉਨੀ ਪਿਆਰੀ ਹੈ ਮੈਨੂੰ ਪਤਾ ਚਾਲੀਆਂ ਦਾ ਕਰਕੇ ਗਈ ਹੈ ਮੈਨੂੰ ਮੇਰਾ ਗੰਧ ਤੋਤਾ ਉਹਨੇ ਸਭ ਕੁਝ ਕਰਿਆ ਜੋ ਮਾਂ ਕਰਦੀ ਹੈ ਤਬ ਉਹ ਅੰਦਰ ਸਾਰਾ ਕੁਝ ਆਇਆ ਯਾਰ ਉਸ ਮਾਂ ਲਈ ਪਰ ਰੌਲਾ ਇੱਕ ਯਾਤਰਾ ਤੋਂ ਮਨ ਕਰ ਲਈ ਹੋ ਸਕਦੇ ਅਸੀਂ ਜਾਂ ਫਿਰ ਕਹਿਣਾ ਛੱਡ ਦਈਏ ਵੀ ਅਸੀਂ ਉਹਦੇ ਆ ਜੇ ਕਰਨਗੇ ਮਨ ਮੰਨਗੇ ਤੇ ਆਹੀ ਅਗਿਆਨੀ ਬਸ ਹੋ ਕੇ ਸਭ ਕੁਝ ਕਰਨਾ ਡਫਾਗ ਜੋ ਦੁਨੀਆ ਕਰਦੀ ਹੈ ਫਿਰ ਬਾਬਾ ਫਿਰ ਕੋਈ ਫਾਇਦਾ ਨਹੀਂ ਹੈ ਇਸ ਕੰ ਦਾ ਹੋਰ ਵੀ ਕਈ ਵਾਰੀ ਘਰੇ ਆਵਾਜ਼ ਪੈਂਦੀ ਹੈ ਨਾ ਕੋਈ ਕੰਮ ਪੁੱਛਦਾ ਮੈਨੂੰ ਕੋਈ ਘਰੇ ਕੋਈ ਕਿਆ ਕਵੇ ਕਰੀਏ ਇੱਕ ਦਿਨ ਮੈਂ ਹੀ ਬੋਲ ਮੈਂ ਮੰਮੀ ਨੂੰ ਪੁੱਛ ਲਾ ਉਹ ਬੋਲਣ ਤੋਂ ਬਾਅਦ ਚਿੱਤੇ ਆਇਆ ਵੀ ਉਹ ਤਾਂ ਹੈ ਹੀ ਨਹੀਂ ਕਰੇ ਤਾ ਉਹ ਆਪਣੇਖੇ ਪੈਂਦੇ ਆ ਸਭ ਨੂੰ ਪੈਂਦੇ ਆ ਪਰ ਰੌਲਾ ਯਾਰ ਜੋ ਗੀਤ ਵੀ ਮੈਂ ਗਾਉਣ ਲੱਗਿਆ ਬਾਬਾ ਜਿਉਂਦਿਆਂ ਦਾ ਕਰਲਾ ਮਰਨ ਤੋਂ ਬਾਅਦ ਰੌਲਾ ਪਾਉਂਦਾ ਕੋਈ ਫਾਇਦਾ ਨਹੀਂ ਮਰਨ ਤੋਂ ਬਾਅਦ ਭਵੇਂ ਟੈਂਟ ਲਾਈ ਰੱਖੀ ਸਾਰੇ ਪਿੰਡ ਨੂੰ ਗਲਾਬ ਜਮਲਾ ਖਵਾਦੀ ਤਾਨ ਕਰਦੀ ਸਾਰੇ ਗੁਰੂ ਘਰਾਂ ਨੂੰ ਕਿਸੇ ਨੂੰ 21000 ਕਿਸੇ ਨੂੰ 51000 ਜੋ ਮਰਜ਼ੀ ਕਰੇ ਚੱਲੇ ਪਰ ਜੇ ਜਿਉਂਦੇ ਜੀ ਉਹ ਦਵਾਈ ਤੋਂ ਬਿਨਾ ਮਰੀ ਐ ਜੇ ਤੇਰੇ ਨਸ਼ੇ ਕਰਕੇ ਮਰੀ ਐ ਕਿ ਮੇਰਾ ਪੁੱਤ ਨਸ਼ੇੜੀ ਹੋ ਗਿਆ ਨਹਿਰਾਂ ਤੇ ਜਾ ਜਾ ਕੇ ਸੁੱਖੇ ਮਿਲਦਾ ਐ ਐ ਇੱਕ ਗੋਲੀਆਂ ਕੈਪਸੂਲ ਖਾਂਦਾ ਐ ਤਫੇਰ ਉਹਦੇ ਮਰਨ ਤੋਂ ਬਾਅਦ ਜੋ ਮਰਜ਼ੀ ਕਰੇ ਚੱਲੇ ਚਾਰ ਤੇ ਯਾਰ ਨਸ਼ੇੜੀ ਆ ਜਾਣਗੇ ਕਰਕੇ ਨਸ਼ਾ ਉੱਥੇ ਬੈਠੇ ਰਹਿਣਗੇ ਗਰੂਦੀ ਤਾਬਿਆਂ 'ਤੇ ਕਿ ਮਾਂ ਮਰੀਏ ਬਹੁਤ ਦੁੱਖ ਹੈ ਰੋਣਗੇ ਵੀ ਫੇਰ ਰੋਣ ਦਾ ਕੀ ਫਾਇਦਾ ਬੰਦਾ ਰੋਂਦਾ ਪਿੱਛੋਂ ਭਾਈ ਵੇਖ ਵੇਖ ਥਾਵਾ ਉਹ ਦੁੱਧਾਂ ਨਾਲ ਪੁੱਤ ਪਾਲ ਕੇ ਕਿਉਂ ਪਿੱਛੋਂ ਪਾਣੀ ਨੂੰ ਤਰਸਦੀਆ ਕਈ ਮਾਵਾ ਐਸ ਪਿੰਡ ਦੀਆਂ ਵੀ ਤਰਸਦੀਆਂ ਹੋਣਗੀਆਂ ਇੱਕ ਜ ਮੈਂ ਲਿਖਿਆ ਦਿੰਦਾ ਪਰ ਐਸ ਪਿੰਡ ਚੋ ਉਹ ਪੁੱਤ ਤੇ ਧੀਆ ਵੀ ਹੋ ਸਕਦਾ ਇੱਥੇ ਬੈਠੇ ਹੋ ਕਿ ਜਿਹੜੇ ਆਪਦੇ ਮਾਪੇ ਤੇ ਸਾਥ ਸਾਲ ਲੈਂਦੇ ਆ ਰਾਜੇ ਰਾਣੀਆਂ ਬਣਾ ਕੇ ਰੱਖਿਆ ਪੂੰਜੀ ਦੀ ਗੱਲ ਨਹੀਂ ਐ ਕਿ ਤੂੰ 50 ਕਿੱਲਾਂ ਦਾ ਬੈਠਾ ਕਿ ਕੋਈ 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 ਫੂਟ ਪਾਲਸ਼ਾ ਕਰਨ ਵਾਲਾ ਬੈਠਾ ਰੌਲਾ ਇਹ ਨਹੀਂ ਐ ਰੌਲਾ ਤਾਂ ਪ੍ਰੇਮ ਦਾ ਐ ਉਸ ਉਸ ਫਰਜ਼ ਪ੍ਰਤੀ ਆਪਣੇ ਪ੍ਰੇਮ ਦਾ ਕਿ ਜਿਹਨੇ ਜੰਮਿਆ ਜਿਹਨੇ ਨਾਓ 9 ਮਹੀਨੇ ਅੰਦਰ ਰੱਖਿਆ ਜੀ ਨੇ ਜਿਹਨੇ ਗੰਦ ਧੁੱਤ ਹੈ ਰੌਲਾ ਤਾਂ ਇਹ ਹੈ ਕਿ ਉਹਦੇ ਪ੍ਰਤੀ ਭਾਵਨਾ ਕਿਹੋ ਜੀ ਹੈ ਬੜੇ ਔਖੇ ਆ ਚੁਬਰੋ ਉਹ ਸਾਧੂ ਉਹ ਫੱਕਰੋ ਫਕੀਰੋ ਜਦੋਂ ਪਿਓ ਦੇ ਮੋਢੇ ਤੇ ਪੁੱਤ ਦੀ লাশ ਪਈ ਆ ਨਾ ਬੜਾ ਔਖਾ ਹੈ ਉੱਥੇ ਤੱਕ ਛੱਡਣਾ ਬਾਬੇ ਵਾਲੇ ਪਾਸੇ ਕਹੀਏ ਫੇਰ ਕਹਿ ਦਿੰਨੇ ਆ ਆਨੰਦ ਪਾਇਆ ਮੇਰੀ ਬਾਏ ਸਤਿਗੁਰੂ ਮੈਂ ਪਾਇਆ ਪਰ ਵੇਖੀ ਕਿਤੇ ਤੇਰੇ ਤੇ ਲਾਭਾ ਨਾ ਰਹੇ ਜਿਹੜੇ ਇੱਥੇ ਬੈਠੇ ਉੱਥੇ ਜੇ ਬੁੱਤੇ ਜਾਂ ਬੱਚੇ ਖੜੇ ਹੋ ਥੋੜੇ ਤੇ ਲੰਬੜਾ ਰਹਿ ਜਾ ਤੁਹਾਡੇ ਪਰਿਵਾਰ ਦਾ ਤੁਹਾਡੇ ਸ਼ਰੀਕੇ ਕਬੀਲੇ ਦਾ ਤੁਹਾਡੇ ਭਾਈਚਾਰੇ ਦਾ ਕਿ ਕਿ ਕਮਲਾ ਨਕਮੀ ਮੌਤ ਵਰ ਗਿਆ ਮਰਨਾ ਸਾਹਬ ਨੇ ਮਰਨਾ ਸਾਹਬ ਨੇ ਪਰ ਉਹ ਮੌਤ ਮਰੀ ਜਿਹੜੀ ਲੇਖੇ ਲੱਗੇ ਜਿਹੜੀ ਲੇਖੇ ਨਹੀਂ ਲੱਗੀ ਬਾਬਾ ਗੋਲੀਆਂ ਕੈਪਸੂਲਾ ਖਾ ਕੇ ਗੁਰੂਆਂ ਤੇ ਪੀਰਾਂ ਤੇ ਯੋਧਿਆਂ ਦੀ ਧਰਤੀ ਇਹ ਉਹ ਆ ਗੁਰੂਆਂ ਤੇ ਪੀਰਾਂ ਤੇ ਯੋਧਿਆਂ ਦੀ ਧਰਤੀ ਜਾਂਦੇ ਆ ਜਵਾਨੀ ਕਿਵੇਂ ਨਸ਼ਿਆਂ ਚ ਘਰ ਕੀ ਢਾਈ ਇੰਚ ਦੀ ਸਰੋ ਅਫਸਰੋ ਢਾਈ ਇੰਚ ਦੀ ਸਰੰਜ ਖੁੰਜੇ ਲਾ ਗਈ ਜਿਹੜੇ ਤੀਰਾਂ ਤਲਵਾਰਾਂ ਤੋਂ ਨਹੀਂ ਹਰੇ ਹਾੜਾ ਹਾੜਾ ਵੀਰੋ ਸਾਬ ਲੋ ਜਵਾਨੀਆਂ ਆ ਮਾਂ ਰੋ ਰੋ ਕੇ ਅਰਜ਼ਾ ਕਰੇ ਪੁੱਤੋ ਐ ਲਟਾਣ ਜਿਆ ਸਿਰਿਆਂ ਨੂੰ ਚੱਲਿਆ ਮਾਂ ਦਾ ਵੀਰ ਲਾਪ ਵੇਖੋ ਜਾਂਦਾ ਨਹੀਂ ਉਹ ਚੱਲਿਆ ਉਹ ਕਿਵੇਂ ਗੰਦਾ ਨਾਲ ਮਾਰਦੀ ਆ ਟੱਕਰਾ ਪੁੱਤ ਜਿਹੜੀ ਮਾਦਾ ਬਰੇ ਉਹ ਵੀਰੋ ਹੜਾ ਹੜਾ ਵੇ ਸਾਂਭ ਲੋ ਜਵਾਨੀਆਂ ਇਹ ਮਾਰ ਹੋ ਰੋ ਕੇ ਅਰਜ਼ਾ ਕਰੇ ਉਹ ਵੀਰੋ ਹੜਾ ਹੜਾ ਇੱਥੇ ਕੋਈ ਨਸ਼ਿਆਂ ਚ ਗਰਕੇ ਪਏ ਹੋ ਤਾਂ ਸਾਹਮਣੇ ਆ ਆ ਦਸਤਾਰਾਂ ਵਾਲੇ ਆ ਯੋਧੇ ਦਮਾਲੇ ਵਾਲੇ ਉਹ ਪਿੱਛੇ ਖੜੇ ਆ ਆਵੀ ਤਾਂ ਹੈ ਗਿਆ ਇਹਨਾਂ ਦਾ ਹੌਸਲਾ ਲਾਓ ਸੰਗਤ ਚਾਓ ਤੇ ਸਵਾਰ ਲਓ ਜਿਸ ਅਮਰ ਦਾ ਐਸੀ ਕਿਹੜੀ ਗੱਲ ਹੋ ਗਈ ਬਾਬਾ ਕਹੇ ਕਿ ਜਿਹਨੇ ਜੰਮਿਆ ਜਿੱਦਾ ਜਾਇਆ ਉਹ ਤੋਂ ਮੁੱਲ ਰਖ ਰੱਖ ਕੇ ਹੋਰ ਇੱਕ ਤੱਕ ਰਹੀ ਜਾਂਦਾ ਐਸੀ ਕਿਹੜੀ ਦੌੜ ਪੈਗੀ ਕਦੇ ਬੈਠ ਇਕੱਲਾ ਕਦੇ ਕਦੇ ਬਹਿ ਕੇ ਸੋਚ ਇਹ ਇਹ ਹੋਕਾ ਗੱਲਾਂ ਇੱਥੋਂ ਦਾ ਨਹੀਂ ਇਹ ਤਾਂ ਅਮੂਵੀਰ ਆਈਫੋਨ ਆ ਰਹੀ ਜਿੱਥੇ ਜਿੱਥੇ ਜਾਂਦਾ ਹੈ ਜਿੱਥੇ ਵੀ ਕੋਈ ਸੁਣਦਾ ਹੈ ਇਹ ਤਾਂ ਉੱਥੋਂ ਤੱਕ ਹੈ ਕਿ ਕਿ ਸਾਹ ਵੰਨਾਂ ਨੂੰ ਯਾਰ ਕਿਹੜੀ ਗੱਲ ਹੈ ਛੇ ਸੇ ਫੁੱਟਿਆਂ ਪਤੰਦਰੋਂ ਚੌੜੇ ਹੋ ਜਾਣ ਹੈ ਸਰੀਰ ਚ ਜੇ ਤਬ ਇੱਥੋਂ ਪੱਟ ਕੇ ਇੱਥੇ ਹੀ ਲਾਉਣਾ ਬਸ ਕਿਸੇ ਮੰਦੇ ਦੀ ਸੰਗਤ ਚ ਉੱਠ ਕੇ ਚੰਗੇ ਦੀ ਚ ਬਹਿ ਜਾ ਕੋਈ ਸੁਬਾ ਸ਼ਾਮ ਕਿਤੇ ਗੁਰਦੁਆਰੇ ਮਸੀਤੇ ਕਿਤੇ ਗੇੜਾ ਮਾਰਨ ਲੱਗ ਜਾ ਉੱਥੇ ਦੇਖੀ ਰੱਬ ਰੰਗੇ ਬੈਠੇ ਹੋਣਗੇ ਉਹ ਤੁਹਾਨੂੰ ਚੰਗਾ ਕੁਝ ਸਿਖਾਉਣਗੇ ਹੌਲੀ ਹੌਲੀ ਢਲ ਜਾ ਰੰਗ ਚ ਰੰਗਣਾ ਅਫਸਰਾ ਨੇ ਕਹਣਾ ਕੁਛ ਪਿੰਡ ਲਖਣਾ ਦੇ ਨਿਵਾਸੀ ਮੋਤਵਾਰ ਜਿਨ੍ਹਾਂ ਇਹ ਮੇਲੇ ਦਾ ਪ੍ਰਬੰਧ ਕੀਤਾ ਬਹੁਤ ਤਨਵਾਦ ਉਹਨਾਂ ਦਾ ਸੱਚੇ ਤਰੀਕੇ ਨਾਲ ਕੀਤਾ ਤੇ ਪਿੰਡ ਵਾਲਿਆਂ ਨੇ ਵੀ ਬੜੇ ਸੱਚੇ ਤਰੀਕੇ ਨਾਲ ਸੁਣਿਆ ਸੁਣਨ ਦਾ ਇੱਕੋ ਹੀ ਬਕਸ ਜਿਆ ਜੋ ਗਰਿਆ ਸਾਹਿਬ ਨੇ ਤੁਹਾਨੂੰ ਅਪੀਲ ਕੀਤੀ ਆ ਮੰਚ ਤੋਂ ਦੇਸ ਬੰਦੇ ਨਾਲ ਆਪਾਂ ਪਿਆਰ ਕਰੀਏ ਜੇ ਉਹਨੂੰ ਸੁਣਨਾ ਹੀ ਤੇ ਉਤੇ ਸੁਣ ਕੇ ਅਮਲ ਵੀ ਕਰਨਾ ਚਾਹੀਦਾ ਅਮਲਾਂ ਬਾਝੋਂ ਨਵੇੜੇ ਨਹੀਂ ਹੈਗੇ ਕੋਈ ਇੱਕ ਵੀ ਜਵਾਨ ਲਖਣੇ ਪਿੰਡ ਦਾ ਜਾਂ ਤਪੇ ਪਿੰਡ ਦਾ ਗਰੇਵਾਲ ਸਾਹਿਬ ਦੀ ਗੱਲ ਸੁਣ ਕੇ ਅੱਜ ਨਸ਼ਾ ਕਰਨਾ ਛੱਡ ਦੂਗਾ ਪਰਨ ਕਰ ਲੂਗਾ ਤੇ ਅਗਲੇ ਸਾਲ ਜਦੋਂ ਗਰੇਵਾਲ ਸਾਹਿਬ ਨੇ ਆਉਣਾ ਸਾਹਮਣੇ ਆ ਕੇ ਵਿਖਾ ਦੇ ਵੀ ਮੈਂ ਤੁਹਾਡੇ ਕਹਿ ਤੇ ਅਮਲ ਕਰਕੇ ਛੱਡਦਾ ਸੀ ਤੇ ਗਰੇਵਾਲ ਸਾਹਿਬ ਦਾ ਜਿਹੜਾ ਕਹਿਣਾ ਆ ਉਹ ਕਬੂਲ ਹੋ ਜਾਊਗਾ ਧੰਨਵਾਦ ਤੁਹਾਡਾ ਸਾਰਿਆਂ ਦਾ ਮੈਂ ਉਮੀਦ ਕਰਦਾ ਜਵਾਨਾਂ ਤੋਂ ਵੀ 2.5 ਇੰਚ ਦੀ ਸਿਰਿੰਜ ਇਹ ਆਪਣਾ ਕੁਝ ਨਹੀਂ ਸਵਾਰ ਸਕਦੀ ਇਹ ਵਿਗਾੜ ਹੀ ਸਕਦੀ ਆ ਕੋਈ ਇੱਕ ਵੀ ਜਵਾਨ ਅੱਜ ਪਰਨ ਕਰ ਲੂਗਾ ਤੁਹਾਨੂੰ ਇਹ ਚੈਲੰਜ ਆ ਬਹੁਤ ਬੰਦੇ ਆ ਗਏ ਨੇ ਪਿੰਡ 'ਚ ਤੇ ਮੋਦਵਾਰਾਂ ਨੂੰ ਵੀ ਚੈਲੰਜ ਆ ਕਿ ਉਹ ਆਪਾਂ ਜਦਾਂ ਇੱਕ ਮਿਟੀਆਂ ਬਣਾ ਕੇ ਮੇਲੇ ਕਰਾਉਣੇ ਆ ਤੇ ਪਿੰਡ 'ਚ ਇੱਕ ਚੰਗਾ ਕਲੱਬ ਬਣਾ ਕੇ ਤੇ ਇਨ੍ਹਾਂ ਜਵਾਨਾਂ ਨੂੰ ਵੀ ਚੰਗੇ ਪਾਸੇ ਤੋਰੀਏ ਤੁਹਾਡਾ ਸਾਰਿਆਂ ਦਾ ਧੰਨਵਾਦ ਗਰੇਵਾਲ ਸਾਹਿਬ ਦਾ ਯੋਗਤਾ ਦੇਣ ਵਾਸਤੇ ਸਪੈਸ਼ਲ ਧੰਨਵਾਦ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ